ਨਾਲ ਉਹ ਜੁੜੇ ਨੇ, ਪਰਮਾਤਮਾ ਦੀ ਸਿਫਤ ਸਲਾਹ ਉਹਨਾਂ ਨੇ ਕੀਤੀ ਹੈ। ਤੇ ਸਾਡੇ ਲਈ ਕੀ ਸੰਦੇਸ਼ ਹੈ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਬੀਰ ਹੰਸ ਉੜਿਓ ਤਨ ਗਾਢਿਓ ਸੋ ਜਾਈ ਸੇ ਨਾਹ। ਇਹ ਜਿਹੜਾ ਹੰਸ ਹੈ, ਹੰਸ ਜੀਵ ਹੈ, ਜਿਹੜਾ ਜੀਵਾਤਮਾ ਹੈ ਸਾਡੀ, ਇਹ ਜਦੋਂ ਨਾ ਸਰੀਰ ਵਿੱਚੋਂ ਨਿਕਲਣ ਵਾਲੀ ਹੈ, ਇਹਨੂੰ ਪਤਾ ਵੀ ਸਰੀਰ ਵਿੱਚੋਂ ਜਾਣਾ ਹੈ, ਸਰੀਰ ਨੇ ਸੁਆਹ ਹੋ ਜਾਣਾ ਹੈ, ਤੇ ਜਿਹੜੀ ਇਹ ਹੰਸ ਆਤਮਾ ਹੈ, ਇਹ ਪ੍ਰਮਾਤਮਾ ਦੇ ਨਾਲ ਜਾ ਕੇ ਲੀਨ ਹੋ ਜਾਵੇਗੀ, ਪ੍ਰਮਾਤਮਾ ਦੇ ਵਿੱਚ ਜਾ ਕੇ ਸਮਾ ਜਾਵੇਗੀ। ਕਬੀਰ ਹੰਸ ਉੜਿਓ ਤਨ ਗਾਢਿਓ, ਜਿਹੜਾ ਸਰੀਰ ਹੈ ਢਹਿ ਢੇਰੀ ਹੋ ਜਾਵੇਗਾ। ਸੋ ਜਾਈ ਸੇ ਨਾਹ, ਅਜੋ ਜਿਉ ਨਾ ਛੋਡਈ ਰੰਕਾਈ ਨੇ ਨਾਹ। ਪਰ ਇਹ ਜਿਹੜਾ ਜੀਵ ਆਤਮਾ ਹੈ ਨਾ, ਜਿਹੜੀ ਜੀਵ ਆਤਮਾ ਹੈ, ਇਹ ਹਜੇ ਵੀ ਰੰਗ ਰਲੀਆਂ ਮਨਾਉਣ ਤੋਂ ਬਾਜ ਨਹੀਂ ਆ ਰਹੀ। ਹਜੇ ਵੀ ਇਹ ਮਾਇਆ ਦੇ ਬੰਧਨਾਂ ਦੇ ਵਿੱਚ ਬੱਝੀ ਹੋਈ ਹੈ, ਹਜੇ ਵੀ ਇਹ ਮਾਇਆ ਦੇ ਵਿੱਚ ਪੂਰੀ ਮਸਤ ਹੈ। ਇਹਨੂੰ ਚਾਹੀਦਾ ਹੈ ਕਿ ਪਰਮੇਸ਼ਵਰ ਦੇ ਨਾਮ ਨਾਲ ਜੁੜ ਕੇ ਆਪਣਾ ਜਿਹੜਾ ਜੀਵਨ ਹੈ ਇਹ ਵਧੀਆ ਕਰ ਸਕਦੀ ਹੈ, ਆਪਣੇ ਜੀਵਨ ਨੂੰ ਇਹ ਪਰਮਾਤਮਾ ਦੇ ਨਾਲ ਜੋੜ ਸਕਦੀ ਹੈ, ਪਰਮਾਤਮਾ ਦੇ ਚਰਨਾਂ ਨੂੰ ਪਾ ਸਕਦੀ ਹੈ। ਪਰ ਪਰਮਾਤਮਾ ਦੇ ਚਰਨਾਂ ਨੂੰ ਪਾਉਣ ਦੇ ਲਈ, ਪਰਮਾਤਮਾ ਨੂੰ ਪਾਉਣ ਦੇ ਲਈ ਇਸ ਨੂੰ ਸਮਾਂ ਕੱਢਣਾ ਪਵੇਗਾ। ਸਮਾਂ ਇਸ ਨੂੰ ਪਰਮਾਤਮਾ ਦੀ ਉਸਤਤ ਦੇ ਲਈ ਇਸ ਨੂੰ ਆਪਣੇ ਜਿਹੜੇ ਕੀਤੇ ਦੇ ਕਰਮ ਨੇ, ਮਾੜੇ ਕਰਮ ਜਿਹੜੇ ਕਰਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜਾ ਜਿਹੜੇ ਇਹ ਵਿਕਾਰ ਨੇ ਜਿਨ੍ਹਾਂ ਦੇ ਵਿੱਚ ਇਹ ਖਚਿਤ ਰਹਿੰਦਾ ਹੈ, ਉਹਦੇ ਵਿੱਚ ਉਸ ਨੂੰ ਨਿਕਲਣਾ ਪਵੇਗਾ। ਜਦੋਂ ਤੱਕ ਇਹ ਉਹਨਾਂ ਦੇ ਵਿੱਚ ਫਸਿਆ ਰਹੇਗਾ, ਉਦੋਂ ਤੱਕ ਇਹ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਕਰ ਪਾਉਂਦਾ। ਤੇ ਉਹਦੇ ਵਿੱਚੋਂ ਨਿਕਲਣਾ ਤੇ ਉਹਦੇ ਵਿੱਚੋਂ ਨਿਕਲ ਕੇ ਪਰਮੇਸ਼ਵਰ ਦੀ ਭਗਤੀ ਕਰਨਾ, ਇਹ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਹੱਥ ਵਿੱਚ ਹੈ। ਇਹਦੇ ਲਈ ਸਾਨੂੰ ਦੁਨੀਆ ਦੇ ਵਿੱਚ ਜੀਵਨ ਜਿਉਂਦੇ ਹੋਏ ਦੁਨਿਆਵੀ ਗੁਰੂ ਦੀ ਸਾਨੂੰ ਲੋੜ ਪਵੇਗੀ। ਦੁਨਿਆਵੀ ਗੁਰੂ ਹੀ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਾਣੀ ਦੇ ਨਾਲ ਜੋੜ ਕੇ ਉਹਦੇ ਵਿੱਚ ਜਿਹੜੇ ਗੁੱਝੇ ਰਹੱਸ ਨੇ, ਗੁੱਝੇ ਜਿਹੜੀਆਂ ਜਿਹੜੇ ਇਹੋ ਜਿਹੇ ਰਹੱਸ ਜਿਹਨੂੰ ਆਮ ਇਨਸਾਨ ਨਹੀਂ ਜਾਣ ਸਕਦਾ, ਉਹ ਫਿਰ ਸੰਤਾਂ ਮਹਾਂਪੁਰਖਾਂ ਦੇ ਨਾਲ ਰਹਿ ਕੇ, ਉਹਨਾਂ ਦੀ ਸੰਗਤ ਕਰਕੇ ਫਿਰ ਉਹ ਸਾਨੂੰ ਦੱਸਦੇ ਨੇ ਵੀ ਕਿਵੇਂ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦੇ ਹਾਂ, ਕਿਵੇਂ ਅਸੀਂ ਆਪਣੇ ਜੀਵਨ ਨੂੰ ਬਿਹਤਰ ਬਣਾ ਸਕਦੇ ਹਾਂ, ਕਿਵੇਂ ਅਸੀਂ ਜੀਵਨ ਦੇ ਵਿੱਚ ਨਿਖਾਰ ਲਿਆ ਸਕਦੇ ਹਾਂ। ਹੁਣ ਤੁਸੀਂ ਦੇਖੋ, ਸਰੀਰ ਹੀ ਤਾਂ ਹੈ, ਸਰੀਰ ਦੇ ਵਿੱਚ ਆਤਮਾ ਹੈ, ਇੱਥੋਂ ਜਾਣਾ ਹੈ, ਪਤਾ ਹੈ, ਪਤਾ ਹੈ ਕਿ ਮਾੜੇ ਕਰਮ ਕਰਾਂਗੇ, ਬੁਰੇ ਕਰਮ ਕਰਾਂਗੇ, ਕਿਸੇ ਦਾ ਹੱਕ ਮਾਰਾਂਗੇ, ਇਹ ਸਾਰਾ ਸਾਨੂੰ ਮੋੜਨਾ ਪਵੇਗਾ। ਪਤਾ ਹੈ ਸਾਨੂੰ। ਅੱਜ ਤੁਸੀਂ ਕਿਸੇ ਦਾ ਦੋ ਰੁਪਏ ਮਾਰ ਰਹੇ ਹੋ, ਕਿਸੇ ਦੇ ਪੰਜ ਰੁਪਏ ਤੁਸੀਂ ਮਾਰ ਰਹੇ ਹੋ।